ਮਿਰਚਾਂ 'ਚ ਬੈਠੋ ਜਾ ਕੇ, ਮਿਰਚਾਂ ਬੜੀ ਮਿਰਚਾਂ ਦੀਆਂ।
ਅੱਛਾ।
ਉੱਥੋਂ ਜਾ ਉੱਥੇ ਲੈ ਗਏ ਆ। ਉੱਥੇ ਗਏ ਆ ਅਸੀਂ, ਮਿਰਚਾਂ 'ਚ ਬੈਠੇ ਰਹੇ ਆ। ਮੇਰਾ ਅੱਬਾ ਉੱਠ ਕੇ, ਹਾਏ ਰੱਬਾ, ਹਾਏ ਰੱਬਾ। ਤਿੰਨ ਫੇਰ ਮੇਰੀ ਅੰਮੀ ਨੇ ਪਰ ਨਾਂ ਲਿਆ, ਰਹਿਮ ਰਹਿਮੀ ਰਹਿਮੀ ਰਹਿਮੀ, ਤਿੰਨ ਨਾਂ ਲਏ ਆ, ਤਿੰਨ ਫੇਰੀ। ਤੇ ਤਿੰਨ ਫੇਰ ਕਿਹਾ ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ।
ਅੱਛਾ।
ਉਸ ਤੋਂ ਬਾਅਦ ਨਹੀਂ ਮੈਂ ਬੋਲੇ ਫਿਰ।
ਪਿੰਡ ਤੁਹਾਡਾ ਕਿਹੜਾ ਸੀ?
ਸਿਲ ਕਪੜਾ।
ਹੂੰ। ਤੇ ਸ਼ਹਿਰ ਕਿਹੜਾ ਤੁਹਾਡਾ ਲੱਗਦਾ ਸੀ?
ਬਾਗਾ ਸ਼ਹਿਰ ਲੱਗਦਾ ਸਾਨੂੰ 3 ਮੀਲ ਤੇ ਤਾਂ।
ਹਾਂ। ਅੱਛਾ, ਜ਼ਿਲ੍ਹਾ ਕਿਹੜਾ ਸੀ?
ਹੈਂ?
ਜ਼ਿਲ੍ਹਾ ਕਿਹੜਾ ਸੀ ਤੁਹਾਡਾ?
ਅੰਬਾਲਾ।
ਅੱਛਾ।
ਤਹਿਸੀਲ ਰੋਪੜ।
ਅੱਛਾ।
ਡਾਕਖਾਨਾ ਖਰੜ।
ਅੱਛਾ। ਤੇ ਤੁਸੀਂ ਜਦੋਂ ਜਿਹੜੇ ਦੇ ਉੱਥੋਂ ਗਾਉਂ ਚੋਂ ਵਿਛੜ, ਜਦੋਂ ਤੁਸੀਂ ਜਦੋਂ ਉਜਾੜਾ ਪਿਆ ਸੀ, ਉਦੋਂ ਤੁਸੀਂ ਕਿੰਨੇ ਕੁ ਬੰਦੇ ਘਰੋਂ ਨਿਕਲੇ ਸੀ ਸਾਰੇ?
ਹੈਂ? ਹਾਂ। ਨਹੀਂ, ਮੈਂ ਪਹਿਲਾਂ ਆ ਗਈ ਸੀ ਲਛਮਣ ਗੜ੍ਹ, ਫਿਰ ਮੇਰੀ ਭੈਣ ਆ ਗਈ ਸੀ ਲਛਮਣ ਗੜ੍ਹ ਕੱਲੀ ਕਿਸੇ ਨਾਲ।
ਅੱਛਾ। ਅੱਛਾ।
ਆਉਣ ਨਹੀਂ ਸੀ ਦਿੰਦੇ।
ਅੱਛਾ।
ਫਿਰ ਮੇਰੀ ਭੈਣ ਆ ਗਈ, ਭਾਈ ਆ ਗਿਆ ਤਾ ਨਾਲ।
ਅੱਛਾ।
ਇਹ ਤਿੰਨ ਬੰਦੇ ਆ ਗਏ ਤੇ ਸੀ।
ਅੱਛਾ, ਨਹੀਂ, ਜਦੋਂ ਤੁਸੀਂ ਉੱਥੋਂ ਫਿਰ ਨਿਕਲੇ ਆ, ਜਦੋਂ ਪਿੰਡ ਚੋਂ ਆਪਣੇ ਨਿਕਲੇ, ਉਦੋਂ ਤੁਸੀਂ ਸਾਰੇ?
ਨਿਕਲੇ ਉੱਥੇ ਲਛਮਣ ਗੜ੍ਹ ਤੇ ਸਾਰੇ।
ਅੱਛਾ, ਸਾਰੇ ਉੱਥੋਂ ਨਿਕਲੇ ਆ।
ਸਾਰੇ ਉੱਥੋਂ ਨਿਕਲੇ ਆ।
ਅੱਛਾ, ਫਿਰ ਤੁਹਾਡੇ ਭੈਣ ਤੇ ਭਾਈ ਜਿਹੜਾ ਸੀ, ਉਹਨਾਂ ਦੇ ਕੀ ਨਾਮ ਸੀ?
ਅਬਦੁਲ ਸਤਾਰ, ਬਸੀਰਾ।
ਅੱਛਾ, ਉਹ ਦੋਨੋਂ ਤੁਹਾਡੇ ਤੋਂ ਵਿਛੜ ਗਏ ਫਿਰ?
ਹੈਂ?
ਉਹ ਤੁਹਾਡੇ ਕੋਲੋਂ ਕਿੱਥੋਂ ਵਿਛੜੇ ਸੀ, ਕਿਹੜੀ ਜਗ੍ਹਾ ਤੋਂ?
ਇਹ ਵਿੱਚ ਤੇ ਰੋਜ਼ਿਆਂ ਦੇ ਨਾ ਬਸੀ ਦੇ ਨਾਲ ਥੇ ਤਾਂ।
ਅੱਛਾ।
ਉੱਥੋਂ ਸਾਨੂੰ ਪਹਿਲਾਂ ਗੋਲੀ ਚੱਲੀ ਆ।
ਹੂੰ।
ਬੜਾ ਸਾ ਥੇ ਤਾਂ ਸੁੱਕਾ ਰਸਤਾ ਦਾ, ਪਾਣੀ ਖੜਾ ਤਾ ਵਾਲੇ।
ਹੂੰ।
ਉੱਥੇ ਬੈਠੇ ਆ।
ਅੱਛਾ।
ਉੱਥੇ ਬੈਠ ਕੇ ਅਸੀਂ ਫਿਰ ਅੱਗੋਂ ਗੋਲੀ, ਪਿੱਛੇ ਗੋਲੀ, ਅੱਗੋਂ ਗੋਲੀ ਚੱਲ ਪਈ ਆ।
ਅੱਛਾ।
ਪਿੱਛੋਂ। ਫਿਰ ਅਸੀਂ ਅੱਗੇ ਨੂੰ ਭੱਜੇ ਆ।
ਹੂੰ। ਅੱਛਾ।
ਅੱਗੇ ਫਿਰ ਚੋਆ।
ਅੱਛਾ।
ਬੜਾ ਬੜਾ ਡੂੰਘਾ ਚੋਆ ਤਾ।
ਹੂੰ।
ਤੇ ਮੈਂ ਅੰਮੀ ਦੀ ਬਾਂਹ ਫੜੀ ਆ, ਬਸੀਰਾਂ ਨੇ ਬਾਂਹ ਫੜੀ ਆ ਅੰਮੀ ਦੀ।
ਅੱਛਾ।
ਮੇਰੇ ਅੱਬੇ ਨੇ ਸਰਦਾਰ ਦੀ ਉਂਗਲੀ ਪਕੜੀ ਹੋਈ ਸੀ।
ਅੱਛਾ।
ਤੇ ਜੈਨ ਦੇ ਗੋਦੀ ਚੱਕੀ ਹੋਈ ਸੀ।
ਅੱਛਾ।
ਤੇ ਅਸੀਂ ਚੋਆ ਲੰਘੇ ਆ। ਅੰਮੀ ਨੇ, ਮੇਰੇ ਅੱਬੇ ਨੇ, ਚਾਚੇ ਨੇ ਮੇਰੀ ਅੰਮੀ ਦੀ ਬਾਂਹ ਪਕੜੀ, ਡੋਲ ਫੜ ਕੇ ਲੰਘਾਇਆ। ਚੋਆ ਬਹੁਤ ਡੂੰਘਾ ਤਾ।
ਅੱਛਾ।
ਚੋਆ ਲੰਘੇ ਹੀ ਆ, ਅੱਗੇ ਗੋਲੀ ਚੱਲ ਪਈ ਮੂਹਰਿਓਂ।
ਅੱਛਾ।
ਉੱਥੇ ਫਸਲ 'ਚ ਲੁੱਕ ਗਏ ਆ।
ਅੱਛਾ।
ਉੱਥੋਂ ਮੇਰਾ ਭਾਈ ਵਿਛੜਿਆ, ਜਿਹੜੀ ਅੱਗੇ ਗੋਲੀ ਚੱਲੀ ਆ।
ਅੱਛਾ।
ਉੱਥੇ ਮੇਰਾ ਚਾਚਾ ਵਿਛੜਿਆ।
ਅੱਛਾ।
ਫਿਰ ਅਸੀਂ ਲੁੱਕ ਗਏ ਆ ਜਾ ਕੇ।
ਅੱਛਾ।
ਅੱਗੇ ਜਾ ਕੇ ਮੱਕੀ 'ਚ ਬੈਠੇ ਰਹੇ ਆ।
ਹੂੰ।
ਮੱਕੀ 'ਚ ਬੈਠੇ ਬੈਠੇ ਮੇਰਾ ਅੱਬਾ ਕਹਿਣ ਲੱਗਿਆ, ਮਿਰਚਾਂ 'ਚ ਬੈਠੋ ਜਾ ਕੇ, ਮਿਰਚਾਂ ਬੜੀ ਮਿਰਚਾਂ ਦੀਆਂ।
ਅੱਛਾ।
ਉੱਥੋਂ ਜਾ ਉੱਥੇ ਲੈ ਗਏ ਆ। ਉੱਥੇ ਗਏ ਆ ਅਸੀਂ, ਮਿਰਚਾਂ 'ਚ ਬੈਠੇ ਰਹੇ ਆ। ਮੇਰਾ ਅੱਬਾ ਉੱਠ ਕੇ ਫਿਰ ਮੱਕੀ ਚਲਾ ਗਿਆ। ਮੇਰੀ ਭੈਣ ਬਸੀਰਾ ਕਹਿਣ ਲੱਗੀ, ਅੱਬਾ ਮੈਂ ਤੇ ਤੇਰੇ ਨਾਲ।
ਹੂੰ।
ਉਹ ਕਹਿੰਦਾ ਤੂੰ ਇੱਥੇ ਬੈਠ, ਮੈਂ ਆਇਆ ਹੁਣੇ।
ਹੂੰ।
ਉਹ ਕਹਿੰਦੀ ਮੈਂ ਤਾਂ ਅੱਬਾ ਤੇਰੇ ਨਾਲੇ ਜਾਣਾ ਹੈ। ਉਹ ਨਾਲ ਉੱਠ ਕੇ ਚਲੀ ਗਈ ਹੈ। ਫਿਰ ਦੇਰ ਬਾਅਦ ਦਿਨ ਛਿਪਿਆ ਹੈ ਤਾਂ ਦਿਨ ਛਿਪਿਆ ਹੋਇਆ ਤਾ, ਅੱਧਾ ਦਿਨ ਅੱਧਾ ਜੀ ਸੂਰਜ ਅੱਧਾ ਬਾਹਰ ਤੱਕ ਲਾਲੀ ਤੇ ਆਇਆ ਤਾ।
ਹੂੰ।
ਫਿਰ ਉੱਥੇ ਇੱਕ ਬੁੜਾ ਜਿਹਾ ਨਿਕਲਿਆ, ਉਹ ਮੈਨੂੰ ਨਹੀਂ ਪਤਾ ਕਿੱਥੇ ਦਾ ਬੁੜਾ। ਉਹਦੇ ਇੱਕ ਮੈਂ ਇੱਕ ਵੇ ਦੋ ਧੀਏ, ਮੈਨੂੰ ਪਾਣੀ ਪਿਲਾ ਦੋ। ਆ ਮੁਸਲਿਮਾਂ ਤੇ ਪਾਣੀ ਪਿਲਾ, ਗਾਲਾਂ ਕੱਢੀਆਂ ਉਹਨੂੰ ਕਦੋਂ ਕਦੋਂ। ਉਸ ਤੋਂ ਬਾਅਦ ਮੇਰਾ ਅੱਬਾ ਨਿਕਲਿਆ।
ਹੂੰ।
ਕੰਗੂਰਾ ਮਾਰਿਆ ਉਹਨੇ, ਬੋਲਿਆ ਨਹੀਂ ਹੈਗਾ, ਕੋਈ ਗੱਲ ਨਹੀਂ ਬੋਲੀ।
ਅੱਛਾ।
ਕੰਗੂਰਾ ਨਿਕਲਿਆ, ਫਿਰ ਉਹਨਾਂ ਨੇ ਕਿਹਾ, ਇਹਨੂੰ ਜਰਾ ਸਹਿਕਦਾ ਰਹਿਣ ਦਿਓ। ਮੇਰਾ ਅੱਬਾ ਬਹੁਤ ਜਵਾਨ ਤਾ।
ਅੱਛਾ। ਅੱਛਾ।
ਮੇਰੀ ਭੈਣ ਦਾ ਨਹੀਂ ਪਤਾ ਲੱਗਿਆ ਫਿਰ।
ਅੱਛਾ, ਤੇ ਭੈਣ ਦਾ ਫਿਰ ਪਤਾ ਨਹੀਂ ਚੱਲਿਆ?
ਉਹਦਾ ਨਹੀਂ ਪਤਾ ਲੱਗਿਆ, ਉਹਦਾ ਆਵਾਜ਼ ਹੀ ਨਹੀਂ ਆਇਆ ਉਹਦਾ ਬਸ।
ਅੱਛਾ।
ਫਿਰ ਮੇਰੇ ਅੱਬੇ ਨੇ ਨਾਂ ਲਿਆ, ਤਿੰਨ ਫੇਰੀ ਕਿਹਾ, ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ। ਤਿੰਨ ਫੇਰ ਮੇਰੀ ਅੰਮੀ ਨੇ ਪਰ ਨਾਂ ਲਿਆ, ਰਹਿਮ ਰਹਿਮੀ ਰਹਿਮੀ ਰਹਿਮੀ, ਤਿੰਨ ਨਾਂ ਲਏ ਆ, ਤਿੰਨ ਫੇਰੀ। ਫਿਰ ਤਿੰਨ ਫੇਰੀ ਕਿਹਾ, ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ।
ਅੱਛਾ।
ਉਸ ਤੋਂ ਬਾਅਦ ਨਹੀਂ ਮੈਂ ਬੋਲੇ ਫਿਰ।
ਅੱਛਾ, ਜਿਹੜੀ ਤੁਹਾਡੀ ਭੈਣ ਨਾਲ ਗਈ ਸੀ, ਉਹਦਾ ਨਾਮ ਕੀ ਸੀ?
ਹੈਂ?
ਭੈਣ ਜਿਹੜੀ ਤੁਹਾਡੀ ਛੋਟੀ ਨਾਲ ਗਈ ਸੀ, ਉਹਦਾ ਕੀ ਨਾਮ ਸੀ?
ਭੈਣ ਦਾ?
ਹਾਂਜੀ।
ਬਸੀਰਾ।
ਬਸ਼ੀਰਾਂ, ਅੱਛਾ। ਤੇ ਉਹ ਉਸ ਟਾਈਮ ਕਿੰਨੇ ਸਾਲ ਦੀ ਸੀ?
ਉਹ ਸੱਤ ਭਾਈ ਸੱਤਵੇਂ ਸਾਲ ਦੇ ਲੱਗੇ, 7, 8, 9 ਸਾਲ ਦੀ ਹੋਣੀ ਉਹ।
ਅੱਛਾ, ਠੀਕ ਹੈ। ਤੇ
ਦੋਸਤੋ, ਜੇਕਰ ਤੁਸੀਂ ਸਾਡੀ ਆਉਣ ਵਾਲੀ ਨਵੀਂ ਵੀਡੀਓ ਬਾਰੇ ਵੇਲੇ ਸਿਰ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਫਿਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਕਰੋ।